ਨਾਲ ਸਾਰੇ ਮੰਡਲ ਅਧਿਅਕਸ਼ ਵਗੈਰਾ ਸਭ ਇੱਥੇ ਪਹੁੰਚੇ ਨੇ। ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ, ਇਹ ਤੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹੀ ਕਿਹਾ ਕਿ ਜਿੱਦਾਂ ਦਾ ਅ, ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ, ਹਿਮਾਚਲ 'ਚ ਹਾਲੇ ਵੀ ਅਗਲੇ ਸੱਤ ਦਿਨ ਬਹੁਤ ਰੈੱਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ ਬਾਰਿਸ਼ ਹੋਣ ਦੇ ਅ, ਜਿਹੜੇ ਆਸਾਰ ਨੇ, ਔਰ ਉੱਥੋਂ ਜਿਹੜਾ ਇੰਨਾ ਪਾਣੀ ਆਣਾ ਹੈ, ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ, ਲਗਾ I think ਤਿੰਨ ਜਗ੍ਹਾ ਬ੍ਰੀਚ ਹੋਇਆ ਹੋਇਆ ਹੈ ਤੇ ਲੇਟੈਸਟ ਹੋਇਆ ਹੈ ਦੋ ਹਜ਼ਾਰ ਤੇਈ ਦੇ ਜਿਹੜੇ ਹੋਏ, ਉਹਨਾਂ 'ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਹੈ। ਔਰ ਤੁਸੀਂ ਇਹ ਦੇਖੋ ਕਿ ਤੇਈ ਦਾ ਅਗਰ ਕੋਈ ਬ੍ਰੀਚ ਹੋਈਆਂ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਚ ਮਾਰ ਕਰਦਾ ਹੈ ਪਾਣੀ, ਫਸਲਾਂ ਤਬਾਹ ਹੋ ਜਾਂਦੀਆਂ ਹੈ ਔਰ ਧੁੱਸੀ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ। ਤੇ ਮੈਂ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ, ਉਹ ਹੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ। ਔਰ ਅ, ਸਾਰੀ ਬੀਜੇਪੀ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ, ਇਹ ਸਾਰਾ ਜਿਹੜੀ ਗੱਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ। ਔਰ ਇਹ ਇੱਕ ਬਹੁਤ ਬੜਾ ਨੁਕਸਾਨ ਹੈ। ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਦੀ ਮਾਰ ਤੇ ਅੱਜਕੱਲ ਉੱਤਰਾ ਉੱਤਰਾਖੰਡ 'ਚ ਜਾਂ ਹਿਮਾਚਲ 'ਚ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਜਿੱਥੇ ਕੀਤਾ ਜਾ ਸਕਦਾ ਬਚਾਅ, ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ, ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਾਕ ਅ, ਗੱਲ ਹੈ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਤੇ ਉਤਰਦੇ ਰਹੇ ਹਾਂ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ। ਔਰ ਇਹ ਬਹੁਤ ਬੜਾ ਕੰਮ ਨਹੀਂ ਹੈ। ਮੈਨੂੰ ਤੇ ਲੱਗਦਾ ਕਿ ਸਰਕਾਰ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਪਹਿਲੇ ਹੀ ਇਹ ਧਿਆਨ ਰੱਖਣਾ ਚਾਹੀਦਾ ਸੀ, ਅਗਰ ਇੰਨੇ ਛੋਟੇ ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ ਬੜਾ ਬਚਾਅ ਹੋ ਜਾਂਦਾ। ਔਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ ਔਰ ਅ, ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋਗੀ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ ਹੈ। ਸੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ, ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ, ਤੇ ਮੈਂ- ਅਸੀਂ ਸਮਝ ਸਕਦੇ ਹਾਂ ਕਿ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇੱਥੇ ਕਰ ਰਹੀ ਹੈ, ਕਿਸ ਤਰੀਕੇ ਦਾ ਦੇਖ ਰੇਖ ਕਰ ਰਹੀ ਹੈ। ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ, ਲੇਕਿਨ ਇਸ ਤਰੀਕੇ ਦੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ, ਉਹਨਾਂ ਦੀ ਫਸਲਾਂ ਨਾਲ, ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸ ਦੀ ਗੱਲ ਹੈ।
ਭਗਵੰਤ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਲੱਭ ਰਹੀ। ਦੋ ਹਜ਼ਾਰ ਤੇਈ ਚ ਇਹ ਤੋਂ ਅੱਗੇ ਦੋ ਨੱਕੇ ਹੋਇਆ ਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਦੇ ਆ ਨਾ, ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੋਜੀਸ਼ਨ ਬਣੀ ਆ। ਉੱਥੇ ਤੇ ਬਿਲਕੁਲ ਕੁਝ ਨਹੀਂ ਲੱਭਣ ਡਿਆ ਸਾਡੇ, ਜਿੱਥੇ ਅਸੀਂ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ। ਇੰਨਾ ਕੁ ਮਾੜਾ ਹਾਲ ਹੈ ਵੀ ਅਸੀਂ ਸਾਨੂੰ ਤੇ ਤਿੰਨ ਸਾਲ ਹੋ ਗਿਆ ਰੋਂਦਿਆਂ ਨੂੰ, ਅੱਜ ਤੇ ਗੱਲ ਵੱਖਰੀ ਆ, ਬਸ ਸਾਡਾ ਰੋਣਾ ਕਿਸੇ ਨੇ ਕੋਈ ਨਹੀਂ ਵੜਦਾ।
ਪੱਠੇ ਡੰਗਰ ਦਾ ਕੀ ਹਾਲ ਹੈ?
ਮੈਂ ਕਿਹਾ ਪੱਠਿਆਂ ਨਾਲ ਨਾ, ਮੈਂ ਕੱਲ ਨਾ ਸਾਡੇ ਪੈਲੇ 'ਚ ਪਤਾ ਲੱਗਿਆ ਥੋੜੇ ਬਹੁਤੇ ਹੈਗੇ, ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾਂ, ਨਾਲ ਮੇਰਾ ਬੇਟਾ, ਨਾਲ ਮੇਰੀ ਘਰ ਦੀ ਹੈ, ਵੀ ਚਲੋ ਸਰਜਨ ਚੱਲਨੇ, ਪਾਣੀ ਜ਼ਿਆਦਾ ਵਾ। ਸਾਡਾ ਖਾਲੀ ਟਰੈਕਟਰ ਫਸ ਗਿਆ, ਨਹੀਂ ਤੁਰਦਾ। ਹਾਰ ਕੇ ਮੁੜ ਕੇ ਕਿਸੇ ਸੱਜਣ ਨੂੰ ਫੋਨ ਕੀਤਾ, ਉਹ ਟਰੈਕਟਰ ਲੈ ਕੇ ਆਇਆ ਤੇ ਖਾਲੀ ਟਰੈਕਟਰ ਉਹਨੇ ਪਾ ਕੇ ਖਿੱਚਿਆ। ਇਹੋ ਜਿਹੀ ਪੋਜੀਸ਼ਨ ਸਾਡੀ ਆ। ਸਾਡੇ ਡੰਗਰਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ।
ਰਸਤੇ ਦੇ ਰਸਤੇ
ਰਸਤਾ ਤੇ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਆ, ਇੱਥੇ ਤੁਸੀਂ ਤੇ ਥੋੜਾ ਜਿਹਾ ਲੰਘਿਆ ਨਾ, ਕਿਤੇ ਥੋੜਾ ਜਿਹਾ ਲੰਘ ਕੇ ਵੇਖੋ, ਸਾਡੇ ਬੱਚੇ ਸਕੂਲ ਨਹੀਂ ਜਾਣਦੇ।
ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ ਛੇ ਵਜੇ ਸਾਡੇ ਪਿੰਡ ਦੇ ਵਿੱਚ ਸਨ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ, ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ। ਅਸੀਂ ਸੁੱਤੇ ਹੁੰਦੇ ਤੇ ਬੱਸਾਂ ਆ ਜਾਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ। ਉਹ ਸਾਨੂੰ ਡੇਢ ਸਾਲ, ਪੌਣੇ ਦੋ ਸਾਲ ਹੋ ਗਏ ਬੱਸਾਂ ਵੇਖਿਆ ਨੂੰ। ਸ- ਅਸੀਂ ਖੁਦ ਆਪਣੇ ਮੋਟਰਸਾਈਕਲ ਤੇ ਵੀ ਨਹੀਂ ਜਾਣ ਵਾਲਾ ਰਾਹ, ਜਿੱਦਾਂ ਵੀ ਹੋ ਸਕਦਾ ਔਖੇ ਸੌਖਿਆ। ਵੇਖੋ, ਮੈਂ ਤੁਹਾਡੇ ਕੋਲ ਇੱਥੇ ਇੰਨਾ ਕੁ ਥਾਂ ਹੀ ਲੰਘਿਆ ਵਾ ਤੇ ਮੇਰਾ ਆਹ ਹਾਲ ਵਾ। ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ, ਵਰਦੀਆਂ ਲਿਬੜ ਜਾਂਦੀਆਂ, ਬੂਟ ਲਿਬੜ ਜਾਂਦੇ, ਕੋਈ ਡਿੱਗ ਪੈਂਦੇ ਵਿਚਾਰੇ, ਰੋਂਦੇ ਆ ਜਾਂਦੇ ਘਰਾਂ ਨੂੰ। ਡੇਢ ਸਾਲ ਤੋਂ ਸਾਡੇ ਬੱਚੇ ਘਰ ਬੈਠੇ, ਉਹਨਾਂ ਨੇ ਕੀ ਬਣਨਾ ਵਾ?
ਠੀਕ।
ਕਿਹੜੀ ਕੀ ਉਹ- ਉਹ- ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ? ਉਹਨਾਂ ਤੋਂ ਕੀ ਆਸ ਰੱਖਾਂਗੇ? ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ, ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭਵਿੱਖ ਹੋਣਾ, ਸੰਭਾਲਣਾ ਵਾ। ਪਰ ਜਿਹੜੇ ਬੱਚੇ ਸਾਡੇ ਹੁਣੇ ਰੁਲਣ ਦੇ ਆ, ਚਾਰ ਚਾਰ ਪੰਜ ਪੰਜ ਸਾਲ ਦੇ, ਦਸ ਦੇ, ਪੰਦਰਾਂ ਸਾਲ ਦੇ, ਸਾਰੇ ਬੱਚੇ ਸਾਡੇ ਘਰ ਬੈਠੇ ਆ। ਕੋਈ ਰਸਤਾ ਨਹੀਂ, ਨਾ ਕੋਈ ਸੁਣਵਾਈ ਸਾਡੀ। ਤੁਸੀਂ ਸਾਡੇ ਥੋੜਾ ਜਿਹਾ ਅੱਗੇ ਹੋਇਓ, ਕੋਈ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ, ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕੁ ਗੰਦ ਪਾ ਖੜਿਆ ਨਾ, ਆਹ ਲੈਣਾ ਅ, ਲੀਆਂ ਕ੍ਰੈਸ਼ਰਾਂ ਨੇ ਬਾਲੀਆਂ ਵਾ। ਉਹਨਾਂ ਕੋਲ ਰੇਤ ਵਾ, ਉਹਨਾਂ ਕੋਲ ਬਜਰੀ ਆ ਯਾਰ, ਜੇ ਉਹ ਲੰਘਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ।
ਸਿੰਘ ਸਾਬਕਾ ਸਰਪੰਚ ਟਹਿਲ ਸਿੰਘ ਚੇਚੀਆਂ।
ਕੀ ਹਾਲਾਤ ਇੱਥੋਂ ਦੇ?
ਹਾਲਾਤ ਮਹਾਰਾਜ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ। ਬਹੁਤਾ ਤੇ ਗੰਦ ਜਿਹੜਾ ਹੈ ਨਾ, ਉਹ ਕ੍ਰੈਸ਼ਰਾਂ ਨੇ ਪਾਇਆ ਆ, ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ, ਕਿਸੇ ਦੀ ਮੰਨਦੇ ਨਹੀਂ ਆ। ਇੰਨੀ ਕੁ ਹਾਲਾਤ ਮਾੜੀ ਆ ਕਿ ਕੋਈ ਬੰਦਾ ਸੜਕ ਥਾਣੀ ਲੰਘ ਨਹੀਂ ਸਕਦਾ। ਇਹ ਸਾਲ ਪੱਕੀ ਸੜਕ ਹੁੰਦੀ ਸੀ, ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ, ਸਾਲ ਡੇਢ ਸਾਲ ਹੋ ਚਲਿਆ ਮਿੱਟੀ ਪਾਈ ਨੂੰ, ਪੱਕੀ ਸੜਕ ਨੂੰ ਕੱਚੀ ਕਰਕੇ। ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ, ਉਹ ਛਾਲਿਆਂ ਥਾਣੀ ਜਾਂਦੇ ਆ। ਇਹਨਾਂ ਨੂੰ ਹੁਣ ਮਾੜਾ ਜਿਹਾ ਉਦਣ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗਾ ਸੀ, ਉਹ ਥੋੜੇ ਕੁ ਦਿਨ ਪਹਿਲਾਂ ਇਹਨਾਂ ਨੇ ਕੀਤਾ, ਉਹਦਾ ਉਦਘਾਟਨ ਕਰਤਾ। ਸ਼ਮਸ਼ੇਰ ਸਿੰਘ ਨੇ ਨਾ ਪੱਕੀ ਸੜਕ ਦੇ, ਮੇਨ ਸੜਕ ਤੇ ਖਲੋ ਕੇ ਤੇ ਉਦਘਾਟਨ ਕਰਕੇ ਤੇ ਘਰ ਨੂੰ ਚਲੇ ਗਏ। ਹੁਣ ਉਹ ਇੱਕ ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ, ਦੋ ਮਹੀਨਿਆਂ ਵਿੱਚ। ਇਹਨਾਂ ਨੂੰ ਚਾਹੀਦਾ ਸੀ ਆਹ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ, ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪੜ੍ਹ ਨਹੀਂ ਸਕਦੇ, ਕਿਸੇ ਸਕੂਲੇ ਜਾ ਨਹੀਂ ਸਕਦੇ। ਇੱਥੋਂ ਕੁ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ, ਤੇ ਜੇ ਦਸ ਕਿਲੋ ਲੈਣਗੇ ਤੇ ਚਾਰ ਜੀ ਆ ਉਹ ਤੇ ਦੂਜੇ ਦਿਨ ਮੁੱਕ ਜਾਂਦੇ ਨੇ, ਤੇ ਕਿੰਨੀ ਕੁ ਵਾਰੀ ਗਾਰੇ ਦੇ ਵਿੱਚੋਂ ਲੰਘ ਕੇ ਜਾਣਗੇ।
ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ?
ਪ੍ਰਸ਼ਾਸਨ ਕੋਈ ਨਹੀਂ ਜੀ। ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਘੇਲ ਜੀ, ਉਦਣ ਸ਼ਮਸ਼ੇਰ ਸਿੰਘ ਨੂੰ ਕਿਤੇ ਪਤਾ ਲੱਗਾ ਤੇ ਉਹ ਚਾਰ ਕੁ ਬੰਦੇ ਲਾ ਕੇ ਆਇਆ, ਇਹਨੂੰ ਦੇਖ ਗਿਆ, ਉਸ ਤੋਂ ਬਾਅਦ ਫਿਰ ਨਹੀਂ ਆਇਆ।
ਕੋਈ ਪਿੰਡ ਵਾਸੀ ਨਹੀਂ?
ਕੋਈ ਦੱਸੇ ਨਹੀਂ ਕਿਸੇ ਨੂੰ।
ਦੱਸਿਆ ਹੀ ਕਿਸੇ ਨੇ ਉਹਨਾਂ ਨੇ?
ਪਿੰਡ ਦੇ ਬੰਦੇ ਨਹੀਂ ਨਾਲ?
ਕੋਈ ਨਹੀਂ, ਚਾਰ ਕੁ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ, ਉਹੀ ਉਹਦੇ ਨਾਲ ਹੀ। ਉਸ ਤੋਂ ਬਾਅਦ ਕੋਈ ਪ੍ਰਸ਼ਾਸਨ, ਕੋਈ ਡੀਸੀ ਨਹੀਂ, ਕੋਈ ਡੀਐਸਪੀ ਨਹੀਂ, ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ।
ਉਹਦੇ ਖੁਦ ਬਿਆਨ ਨਹੀਂ ਆਏ।
ਉਹਦੇ ਬਿਆਨ ਵੀ ਕਿਤੇ ਨਹੀਂ ਆਏ। ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ, ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ। ਇੰਨੀ ਕੁ ਹਾਲਾਤ ਮਾੜੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।